ਆ ਚਵਲ ਦੀ ਸੁਣ ਲਿਓ, ਇਹ ਕੀ ਕਹਿੰਦਾ ਹੈ, ਫੇਰ ਆਪਾਂ ਇਹਦਾ ਕਰਦੇ ਆਂ ਇਲਾਜ।
प्रवासी हमारे भाई हैं, ये आवाज अब हम पूरे भारतवर्ष में कहते हैं कि हम भारतवर्ष में एक ही बात बोलेंगे, पंजाब में एक ही बात बोलेंगे कि हमारा भाईचारा एक है और प्रवासी।
ਅੱਛਾ, ਪ੍ਰਵਾਸੀ ਤੇਰੇ ਭਾਈ ਐ। ਆਹ ਵੇਖ, ਆਹ ਤੇਰੇ ਭਾਈ ਚਵਲ ਨੇ ਆ ਜਲੰਧਰ ਦੇ ਵਿੱਚ ਦੇਖ ਕੀ ਕਰਿਆ, ਆਹ ਸੁਣ ਵੀ।
ਦੱਸਿਆ ਜਾ ਰਿਹਾ ਹੈ ਕਿ ਲੜਕੀ ਨੂੰ ਜਿਹੜਾ ਅੰਦਰ ਲੈ ਕੇ ਗਿਆ ਸੀ, ਉਹਨਾਂ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੂਰੇ ਪ੍ਰਵਾਸੀ ਨੂੰ ਜਿਹੜਾ ਰੰਗੀ ਹੱਥੀਂ ਫੜਿਆ ਗਿਆ।
ਤੇ ਤਿੰਨ ਸਾਲ ਚਾਰ ਸਾਲ ਦਾ ਬੱਚਾ ਆ, ਉਹਦੇ ਨਾਲ ਇਹ ਮਤਲਬ ਇਹ ਛੇੜਛਾੜ ਕੀਤੀ ਇਹਨੇ, ਪ੍ਰਵਾਸੀ ਭਈਏ ਨੇ। ਉਹਨੂੰ ਕਮਰੇ 'ਚ ਲਿਆਇਆ, ਉਹਦੇ ਕੱਪੜੇ ਲੱਥੇ ਹੋਏ ਸੀ ਬੱਚੇ ਦੇ। ਇਹ ਮਤਲਬ ਗਲਤ ਕੰਮ ਕਰਨ ਲੱਗਾ ਸੀਗਾ ਤੇ ਉੱਤੋਂ ਉਹਨਾਂ ਨੇ ਆ ਕੇ ਪਕੜਿਆ ਵਾ ਇਹਨੂੰ, ਗਲੀ ਦੇ ਵਿੱਚੋਂ ਪਕੜ ਕੇ ਲਿਆਏ ਨੇ।
ਆ ਜਾ ਗੰਜਿਆ, ਫੇਰ ਆ ਜਾ। ਆ ਗਿਆ। ਹੁਣੇ ਤੇਰੇ ਭਰਾ ਨੇ ਕੀ ਕਰਤੂਤ ਕਰੀ ਹੈ ਜਲੰਧਰ ਦੇ ਵਿੱਚ ਸ਼ਹਿਰ ਵਾਸੀਆਂ ਦੀ ਚਾਰ ਸਾਲ ਦੀ ਬੱਚੀ ਦੇ ਨਾਲ? ਇਹ ਤੇਰਾ ਭਰਾ ਹੈ? ਇਹ ਕਰਤੂਤਾਂ ਕਰਦੇ ਹੋ ਤੁਸੀਂ? ਤੁਸੀਂ ਵੀ ਇਹ ਕੰਮ ਕਰਦੇ ਹੋ? ਤੂੰ ਕਹਿੰਦਾ ਪ੍ਰਵਾਸੀ ਮੇਰੇ ਭਾਈ ਹੈ। ਕੱਲ੍ਹ ਉਹ ਬੱਚੇ ਦੇ ਸਿਵੇ ਦੀ ਅੱਗ ਠੰਡੀ ਨਹੀਂ ਹੋਈ ਤੇ ਅੱਜ ਆ ਨਵਾਂ ਚੰਦ ਚਾੜਤਾ। ਜੇ ਇਹ ਤੇਰੇ ਭਰਾ ਹੈ ਤੇ ਮੈਂ ਤਾਂ ਕਹਿੰਦਾ ਜੁੱਤੀਆਂ ਲਾ ਕੇ ਤੈਨੂੰ ਵੀ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ। ਚੱਕ ਲੈਂਦੇ ਹੋ ਬੂਥਾ ਤੁਸੀਂ ਬਹਿ ਕੇ ਮੋਬਾਈਲ ਦੇ ਮੂਹਰੇ, ਤੀਜੇ ਦਿਨ ਭਕਾਈ ਮਾਰਨ ਲੱਗ ਜਾਂਦੇ ਹੋ, ਇਹ ਸਾਡੇ ਭਾਈ ਹੈ, ਇਹ ਸਾਡੇ ਫਲਾਨੇ ਹੈ। ਇਹਨਾਂ ਤੇ ਛਿੱਤਰ ਪਰੇਡ ਕਰਨ ਵਾਲੀ ਹੈ ਇਹਨਾਂ ਤੇ ਵੀ। ਤੇ ਜਿੰਨੇ ਇਹ ਰਹਿੰਦੇ ਆ ਇੱਥੇ, ਇਹ ਜਿਹੇ ਲੁਟੇਰਿਆਂ ਨੂੰ ਚੱਕ ਕੇ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ, ਛਿੱਤਰ ਫੇਰਨਾ ਚਾਹੀਦਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇੱਥੇ ਇਕੱਠੇ ਰਹਿੰਦੇ ਆ, ਕੋਈ ਉਹਨਾਂ 'ਚ ਫਰਕ ਨਹੀਂ। ਪਰ ਇਹ ਲੋਕ ਸਾਡੇ ਫਿੱਟ ਨਹੀਂ ਪੈਂਦੇ ਯੂਪੀ ਬਿਹਾਰ ਦੇ ਭਈਏ। ਇਹ ਮਨਮਾਨੀਆਂ ਕਰਦੇ ਆ ਇਹਨਾਂ ਨੂੰ ਜਦੋਂ ਲੋਕ ਆਪਣੇ ਸਿਰ ਤੇ। ਪਹਿਲਾਂ ਆਹ ਵੀਡੀਓ ਵੇਖਿਓ, ਫੇਰ ਆਪਾਂ ਦਿੰਨੇ ਆ ਇਹਨੂੰ ਜਵਾਬ।
ਭਾਜੀ, ਜੇ ਇਦਾਂ ਦੀ ਗੱਲ ਹੋਈ ਤੇ ਬਾਹਰ ਅੰਗਰੇਜ਼ ਵੀ ਤੇ ਸਵਾ ਲੱਖ ਅੰਗਰੇਜ਼ ਇਕੱਠਾ ਹੋਇਆ ਵੀ ਆਪਣੇ ਇੰਡੀਅਨਾਂ ਨੂੰ ਭਜਾਓ। ਕਿੰਨੇ ਇੰਡੀਅਨ ਲੋਕਾਂ ਦੇ, ਪੰਜਾਬੀ ਲੋਕਾਂ ਦੇ ਘਰ ਬਾਹਰਲੇ ਦੇਸ਼ਾਂ 'ਚ ਹੈਗੇ, ਅਸੀਂ ਵੀ ਉੱਥੇ ਰਹਿੰਦੇ, ਉਹਨਾਂ ਦੇ ਮੁਹਤਾਜ ਇਹ ਸਾਡੇ ਲੋਕਾਂ ਦੇ ਵੀ ਜੋ ਸਾਨੂੰ ਸਾਰਿਆਂ ਨੂੰ ਭਜਾ ਦੇਣ, ਫਿਰ ਕੀ ਕਰਾਂਗੇ? ਹੁਣ ਜੇ ਇੱਕ ਬੰਦੇ ਨੇ ਕਤਲ ਕੀਤਾ, ਇੱਕ ਬੰਦੇ ਨੇ ਰੇਪ ਕੀਤਾ, ਉਹ ਇੱਕ ਪੰਜਾਬੀ ਨਹੀਂ ਕਰਦੇ।
ਕਿਉਂ ਸੁਣ ਲਿਆ? ਇੱਕ ਤਾਂ ਭਰਾਵਾ ਤੇਰਾ ਆਪਦਾ ਮੁੰਡਾ ਨਹੀਂ ਮਰਿਆ, ਜੇ ਤੇਰਾ ਆਪਦਾ ਮਰਿਆ ਹੁੰਦਾ ਤੈਨੂੰ ਫੇਰ ਪਤਾ ਲੱਗਦਾ। ਦੂਜੀ ਗੱਲ, ਪੰਜਾਬੀਆਂ ਨੂੰ ਯਾਰ ਤੂੰ ਯੂਪੀ ਬਿਹਾਰ ਦੇ ਭਈਆਂ ਨਾਲ ਕਿਵੇਂ ਜੋੜ ਦੇਂਗਾ? ਅੱਗੇ ਸਾਨੂੰ ਬਾਹਰ ਕੱਢ ਦੇਣਗੇ ਤੇ ਤੂੰ ਪੱਕਾ ਵੀ ਕੀ ਆ ਉੱਥੇ? ਗੱਲ ਸੁਣ ਲੈ, ਇਹ ਤੇ ਝੋਲਾ ਚੱਕਦੇ ਆ ਅਪਰਾਧ ਕਰਕੇ ਯੂਪੀ ਬਿਹਾਰ ਦੇ ਵਿੱਚ, ਪੁਲਿਸ ਤੋਂ ਡਰਦੇ ਇੱਥੇ ਆ ਜਾਂਦੇ ਆ, ਇੱਥੇ ਅਪਰਾਧ ਕਰਦੇ ਆ। ਤੇ ਤੂੰ ਜਦੋਂ ਜਾਨਾ ਤੀਹ ਤੋਂ ਪੈਂਤੀ ਲੱਖ ਰੁਪਈਆ ਲੱਗਦਾ ਕੈਨੇਡਾ ਅਮਰੀਕਾ ਦਾ ਪਾਸਪੋਰਟ ਬਣਦਾ, ਪਤਾ ਤੈਨੂੰ, ਮੈਂ ਤੇਰੀ ਜਾਣਕਾਰੀ ਲਈ ਦੱਸਦਾ। ਤੇ ਕਿੰਨੇ ਥਾਂ ਤੇ ਚੈਕਿੰਗ ਹੁੰਦੀ ਹੈ, ਜਿੱਥੇ ਕੰਮ ਕਰਦਾ ਉੱਥੇ ਚੈਕਿੰਗ ਹੁੰਦੀ ਹੈ। ਤੇ ਪੰਦਰਾਂ ਤੋਂ ਸੋਲਾਂ ਸਾਲ ਪੱਕਾ ਹੋਣ ਤੇ ਲਾ ਦਿੰਦੇ ਆ ਉਹ। ਐਦਾਂ ਹੀ ਤੈਨੂੰ ਚੱਕ ਕੇ ਤੇਰੀ ਵੋਟ ਬਣਾ ਦਿੰਦੇ ਆ। ਇਹ ਤਾਂ ਸਾਡੇ ਇੱਥੇ ਲੀਡਰ ਮਰ ਚੁੱਕੇ ਆ ਸਾਰੀਆਂ ਪਾਰਟੀਆਂ ਦੇ, ਕੋਈ ਖੋਲਦਾ ਮੂੰਹ? ਵੋਟਾਂ ਲੈਣ ਦੇ ਮਾਰੇ ਉਹਨਾਂ ਦੀਆਂ ਇਹ ਕਰਤੂਤਾਂ।
ਇਹਨਾਂ ਦੇ ਸਪੈਸ਼ਲ ਜਾਣਕਾਰੀ ਹੋਣੀ ਚਾਹੀਦੀ ਹੈ ਇਹਨਾਂ ਦੀ ਪੂਰੀ, ਫਿਰ ਰਹਿਣ ਇੱਥੇ। ਸ਼ਰਮ ਮੰਨ ਲਿਆ ਕਰੋ ਮਾੜੀ ਮੋਟੀ ਯਾਰ ਗੱਲ ਕਰਨ।